ਕੇ ਜੈ ਜੈਕਾਰ ਹੋਈ ਪਈ ਹੈ ਤੁਹਾਡੇ ਆਉਣ ਨਾਲ। ਮੈਂ ਅੰਦਰ ਕਹਿ ਕੇ ਆਇਆ ਵੀ ਮਾਨ ਸਾਹਿਬ, ਤੁਹਾਡੀ ਪਾਰੀ ਬਹੁਤ ਲੰਬੀ ਹੋਵੇ, ਪਰਮਾਤਮਾ ਤੁਹਾਨੂੰ ਲੰਬੀ ਉਮਰ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨੋਰੰਜਨ ਕਰਦੇ ਰਹੋ। ਤੁਸੀਂ ਸਾਡੇ ਘਰ ਦੇ ਹੋ, ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਹੋਈ ਹੋਈ ਹੈ ਅੱਜ ਇੱਥੇ। ਸੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ, ਇਸ ਕਮੇਟੀ ਦਾ, ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇਹ ਸ਼ਾਨਦਾਰ ਪ੍ਰੋਗਰਾਮ ਰਚਿਆ।
ਤਾਂ ਪੂਰਾ ਸੁਰ, ਪੂਰੀ ਲਹਿਰ ਹੈ। ਇੱਕ ਵਾਰੀ ਹੋਰ ਲਾਉਣਾ।